ਅੱਜ ਆਹ ਕਤੂਰਾ ਜਿਹਾ ਮੈਂ ਫੜ ਲਿਆ, ਅੱਜ ਇਹਦੀ ਗੁੰਨੂ ਨਾਲ ਦੋਸਤੀ ਕਰਾਣੇ ਆ। ਅੱਜ ਪਿੰਜਰੇ 'ਚ ਪਾਇਆ ਨਹੀਂ, ਇਹ ਰੋਜ਼ ਰੋਟੀ ਖਾ ਕੇ ਭੱਜ ਜਾਂਦਾ ਸੀਗਾ। ਅੱਜ ਫੜ ਲਿਆ, ਹੁਣ ਪੂਛਾਂ ਮਾਰਦਾ ਹੈ ਤੇ ਦੇਸੀ ਆ, ਤੇ ਇਹਨੂੰ ਮੈਂ ਫੜ ਲਿਆ ਅੱਜ। ਇਹ ਸਾਡੇ ਇੱਥੇ ਘਰਾਂ ਉਰੇ ਰੋਟੀ ਖਾਂਦਾ ਹੁੰਦਾ ਵਾ ਤੇ ਰੋਜ਼ ਆ ਨਾ। ਮੈਂ ਸੋਚਿਆ ਸੀ ਇਹਦੀ ਗੁੰਨੂ ਨਾਲ ਦੋਸਤੀ ਕਰਾਉਂ, ਤੇ ਅੱਜ ਇਹਦੀ ਗੁੰਨੂ ਨਾਲ ਦੋਸਤੀ ਕਰਾਵਾਂਗੇ। ਆ ਹੁਣ ਗੁੰਨੂ ਲਿਆਂਦਾ, ਉਹ ਬੈਠਾ ਵਾ। ਇਹਦੀ ਪਹਿਲਾਂ ਤੇ ਇੱਥੋਂ ਬਾਹਰ ਹੁਣ ਕਰ ਲਾ ਸਾਈਡ ਤੇ, ਉਹਨੇ ਬੁਰਕ ਜਿਹਾ ਮਾਰਨਾ ਇੱਕ ਹੀ। ਲਿਆ ਇੱਧਰ ਦੀ ਮਾੜਿਆ ਸ਼ਿਕਾਰੀ ਮੋੜ ਆਉਣਾ ਤੇਰਾ ਹੈ। ਉਈ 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 ਉਈ, ਉਹ ਜਾ ਤੇਰੀ ਖਿੱਚ ਲਾ ਉਹਨੂੰ ਮਗਰ, ਉਹਦੇ ਕੋਲੇ ਐਂ ਛੱਡਦਾ ਜਿਵੇਂ ਉਹ ਕੁਛ ਕਹਿੰਦਾ ਹੀ ਨਹੀਂ ਹੁੰਦਾਗਾ। ਹੁਣ ਫੜ ਲਾ ਉਹਨੂੰ। ਉਹ ਦੇਖੋ ਉਧਰ, ਓਏ ਚਾਟ ਮੰਡੂ। ਹੁਣ ਦੇਖਦੇ ਆ ਦੋਸਤੀ ਕਰਾਣੇ ਆ, ਬਾਹਰੋਂ ਬਾਹਰੋਂ ਹੀ ਕਰਾਣੇ ਆ। ਗੁੰਨੂ ਤਾਂ ਇੱਧਰ ਫਿਰਦਾ ਆਰਾਮ ਨਾਲ, ਇਹਨੂੰ ਕੋਈ ਫਰਕ ਨਹੀਂ, ਕੁੱਤਾ ਫਿਰਦਾ ਵੀ ਉਹ ਤੋਂ ਡਰ ਕੇ ਰਵਾਂ ਥੋੜ੍ਹਾ ਜਿਹਾ। ਰਿਸਪੈਕਟ ਹੀ ਨਹੀਂ ਕਰਦੇ ਹੈ ਗੁੰਨੂ। ਚਲੋ ਇਹਦੇ ਨਾਲ ਹੁਣ ਥੋੜਾ ਖੇਡਦੇ ਆ ਕਤੂਰੇ ਜਿਹੇ ਨਾਲ। ਆਹ ਦੇਖੋ, ਜਿੱਧਰ ਨੂੰ ਮੈਂ ਗੁੰਨੂ ਨੂੰ ਲੈ ਕੇ ਜਾਊਂ ਉੱਧਰ ਨੂੰ ਹੀ ਜਾਊ, ਦੇਖਿਓ। ਏ ਗੁੰਨੂ ਆ ਜਾ। ਆਹ ਦੇਖੋ, ਹੁਣ ਮੈਂ ਇੱਧਰ ਇਹਨੂੰ ਭਜਾ ਕੇ ਲੈ ਕੇ ਆਊਂ। ਜਦ ਹੀ ਆ ਜਾਣਾ ਵੀਡੀਓ ਜਿੰਨਾ ਸਾਫ਼ ਨਹੀਂ, ਕਲੀਅਰ ਨਹੀਂ ਬਣਦਾ ਗਾ। ਪੂਰੇ ਸ਼ਿਕਾਰੀ ਮੋੜ ਤੇ ਆ, ਆਪੇ ਦੇ ਸਾਹਮਣੇ ਨਹੀਂ ਲੈ ਕੇ ਜਾਂਦੇ, ਖਬਰਾਂ ਮਗਰ ਹੀ ਪੈ ਜੇ। ਤੇ ਉਹ ਕਤੂਰੇ ਕੋਲ ਆ ਕੇ ਮੈਂ ਉਧਰ ਆਪਣੇ ਉਧਰ ਤੋਤਿਆਂ ਕੋਲੇ ਗਿਆ ਸੀਗਾ, ਜਿਹੜੇ ਉਹ ਕਾਕਟੇਲਾਂ ਵਾਲੇ ਕਮਰੇ 'ਚ। ਉਧਰ ਆ ਤੋਤੇ ਨੂੰ ਦੇਖੇ, ਜ਼ਖਮੀ ਬਹੁਤ ਹੋਇਆ ਹੈ, ਪਤਾ ਨਹੀਂ ਕੀ ਹੋਇਆ। ਹੁਣ ਥੱਲੇ ਬੈਠਾ ਟਿਕਿਆ ਤੇ ਇਹਨੂੰ ਮੈਂ ਉੱਪਰ ਲਿਆਂਦਾ ਸੀਗਾ। ਹੁਣ ਇਹਨੂੰ ਦਵਾਈ ਦਵੂਈ ਵਾਲਾ ਪਾਣੀ ਦਿੰਨੇ ਆ।
ਇਹ ਇਹ ਲਹੂ ਨਿਕਲਦਾ।
ਤੇ ਇੱਕ ਆ ਹਾਂ, ਤੇ ਇੱਕ ਆ ਪਿੰਜਰੇ ਥੱਲੇ ਆ ਟਰੇ 'ਚ ਹੀ ਪੈਂਦੀ ਹੁੰਦੀ ਆ, ਉਹ ਇਹਦੀ ਲੱਭਦੇ ਨਹੀਂ, ਥੱਲੇ ਗੱਤਾ ਜਿਹਾ ਕੱਟ ਕੇ ਪਾ ਦਿੰਨੇ ਆ ਆਪਾਂ।
ਇਹ ਲਹੂ ਹੀ ਨਿਕਲਦਾ ਰਿਹਾ।
ਹਾਂ, ਖੂਨ ਨਿਕਲਦਾ ਵਾ।
ਹਾਂ, ਲੜਦੇ ਬੜਾ ਨਾ।
ਹਾਂ, ਤੇ ਹੁਣ ਇੱਕ ਵਾਰ ਇਹਨੂੰ ਦਵਾਈ ਵਾਲਾ ਪਾਣੀ ਦਊਂਗਾ ਤੇ ਹੁਣ ਇਹਨੂੰ ਇੱਥੇ ਰੱਖੂੰ ਕੁਛ ਦਿਨ, ਜਿੰਨਾ ਟਾਈਮ ਜ਼ਖਮ ਲੋਟ ਨਹੀਂ ਹੁੰਦਾ, ਹਲਦੀ ਹੁਲਦੀ ਲਾਉਂਗਾ।
ਹਣ ਕੀ ਲਿਆਇਆ?
ਤੇ ਆ ਹੁਣ ਗੱਤਾ ਲਿਆਂਦਾ ਸੀਗਾ ਤੇ ਹੁਣ ਦੇਖਦੇ ਆ, ਨਾਪ ਨੂਪ ਲੈਂਦੇ ਆ। ਸਾਈਡਾਂ ਤੋਂ ਤਾਂ ਪੂਰਾ ਸੈੱਟ ਆ।
ਹੂੰ ਇਹ ਜੀ ਪਲਾਈ ਜੀ ਕੱਟ ਕੇ ਲਾ ਦਾਂ ਸਰਮੇਕਾ ਕੋਈ ਪਿਆ ਨਹੀਂ ਆਪਣੇ?
ਲਾ ਪਿਆ ਆ, ਪੂਰੀ ਪੂਰੀ ਆ ਜਾਣੀ ਆ, ਬਸ ਉੱਤੋਂ ਥੋੜੀ ਵੱਢਣੀ ਪੈਣੀ ਪੈਰ ਪਰ
ਅੱਛਾ, ਕੱਟ ਲਿਆ।
ਕਰ ਦਿੰਦਾ। ਇਹ ਟਰੇ ਸੀ ਫੋਰਮੈਨ ਕੇ ਘਰ ਹੀ ਪਈ।
ਮੰਗਾ ਲੈਣੀ ਕੋਈ।
ਤੂੰ ਕਹਿਣਾ ਸੀ, ਕੋਈ ਨਾ ਅੱਜ ਮੰਗਵਾ ਲੂੰਗਾ। ਹੁਣ ਅਸੀਂ ਕੱਟ ਕੇ ਚਲਾ ਦਿੰਨੇ ਆ ਨਾ, ਕੰਮ ਤਾਂ ਸ਼ੁਰੂ ਆਪਣਾ।
ਚੱਲ ਲਾ ਲੈ।
ਆਈ ਇਹਦੀ ਕਿਸੇ ਹੋਰ ਤੋਤੇ ਨਾਲ ਨਹੀਂ, ਇਹਦਾ ਜਿਹੜਾ ਆੜੀ ਇਹਦੇ ਨਾਲ ਦਾ ਉਹਨੂੰ ਛੱਡ ਦਾਂਗੇ ਇਹਦੇ ਨਾਲ, ਜੀ ਤਾਂ ਲੱਗੇ ਨੂੰ ਘੱਟੋ ਘੱਟ ਇਹਦਾ।
ਹੂੰ
ਉਹ ਦੇਖੋ ਹਜੇ ਵੀ ਖੂਨ ਚੋਈ ਜਾਂਦਾ ਇਹਦੇ
ਇਹ ਹੈ ਕਿੱਥੇ ਸੀਗਾ ਉਹ ਪਹਿਲਾਂ?
ਹੈ।
ਪਹਿਲਾਂ ਕਿੱਥੇ ਸੀਗਾ?
ਉਧਰ ਤੋਤਿਆਂ 'ਚ ਸੀਗਾ
ਇਹ ਵੀ ਪਹੁੰਚੇ ਜਿਹੇ ਤੇ ਲੱਗੀ ਲੱਗਦੀ ਹੈ।
ਹੈ।
ਪਹੁੰਚੇ ਜੇ ਤੇ।
ਓਏ ਆਹੋ, ਉਵੇਂ ਹੀ। ਗੱਲ ਜਿਵੇਂ ਮਰਜ਼ੀ ਹੋਵੇ, ਸੱਟ ਤਾਂ ਲੱਗੀ ਹੋਈ ਆ।
ਹੁਣ ਇੱਕ ਵਾਰ ਕੱਟ ਲਈਏ ਚੰਗੀ ਤਰ੍ਹਾਂ, ਫਿਰ ਦਿਖਾਉਂਦੇ ਦੱਸਦਾ ਵੀ। ਇਹ ਹੁਣ ਨਹੀਂ ਖੁੱਲਿਆ ਜਿਹਾ ਫਿਰਦਾ ਵਾ, ਹੀ ਲਾ ਦਿੰਨੇ ਆ ਤੇ ਟੇਪਾਂ ਜੀਆਂ ਤੇ ਫੇਰ ਚੰਗੀ ਤਰ੍ਹਾਂ ਵਧੀਆ ਟਰੇ ਬਣ ਜੂ। ਹੁਣ ਉਹ ਤੋਂ ਉੱਤੇ ਵੀ ਨਹੀਂ ਬੈਠਿਆ ਜਾਂਦਾ,
ਹੂੰ, ਪੈਰਾਂ ਤੇ ਲੱਗਦੀ ਆ, ਪੈਰ ਵਿੱਚ ਖੁੱਭਦੇ ਨੇ।
ਟੇਪਾਂ ਹੀ ਖੁੱਲੀਆਂ ਹੁੰਦੀਆਂ ਨੇ।
ਬਸ ਤੂੰ ਆਏਗਾ ਕਿ ਜਹਦੀ ਵਿੱਚ ਫਸਾ ਦੇ ਉਹਨੂੰ ਉਹਦੀ,
ਫੜ ਜਾ,
ਉਹਨੇ ਵਿੱਚ ਅੜਕ ਜੇ ਜਾਣਾ ਉਹਦੇ।
ਕੋਈ ਨੀ
ਨਹੀਂ ਖੜਨੀ ਟੇਪ ਤੇਰੀ।
ਖੜੂ ਤੱਕ ਨਹੀਂ ਮੈਂ ਖੜਾ ਕੇ। ਕੋਈ ਨਾ, ਹੁਣ ਇੱਕ ਵਾਰ ਚੰਗੀ ਤਰ੍ਹਾਂ ਕਰ ਲਈਏ ਹੈ।
ਇਹਦੀ ਗੂੰਜ ਹੀ ਨਹੀਂ ਹੈਗੀ, ਗੂੰਜ ਨਹੀਂ ਹੈਗੀ ਚੰਗੀ ਤਰ੍ਹਾਂ।
ਹੁਣ ਤਾਂ ਹੈਗੀ, ਹੁਣ ਇੱਕ ਵਾਰ ਕਰ ਲਈਏ ਚੰਗੀ ਤਰ੍ਹਾਂ ਫੇਰ ਦਿਖਾਇਓ
ਬਸ ਇੰਨਾ ਹੀ ਕੰਮ ਸੀ, ਛੋਟਾ ਹੀ ਰਹਿ ਗਿਆ।
ਹੈ। ਹੂੰ ਆ ਕੋਈ ਹੋਰ ਪਲੇਟ 'ਚ ਲਾ ਦਿੰਦੇ
ਨਹੀਂ, ਇਹ ਇਹ ਵਿੱਚ ਰੱਖੀ ਕਾਹਤੋਂ ਆ ਵੀ?
ਫਿਰ ਜੇ ਬੈਠ ਬੁੱਠ ਤੇ ਸਿੱਧਾ ਫਰਸ਼ ਤੇ ਡਿੱਗੂ। ਇਹ ਟਰੇ ਸੀ ਐ ਥੱਲੇ ਪੈਂਦੀ, ਉਹ ਉਹਨਾਂ ਦੇ ਕੋਲੇ ਆ।
ਐਂ ਤਾਂ ਗੱਤੇ ਆਪਣੇ ਤਾਂ ਬਹੁਤ ਵੱਡੇ ਪਏ ਹੋਣਗੇ ਹੁਣ। ਇਹ 'ਚ ਟੇਪ ਲਾ ਦੇ, ਟੇਪ ਹੀ ਲਾਏਗਾ।
ਹੂੰ
ਮੁੱਕ ਗਈ,
ਹੂੰ ਹਜੇ ਅੱਧਾ ਹੀ ਕੰਮ ਹੋਇਆ ਸੀਗਾ ਤੇ ਜਾਨੂੰ ਹੁਣ ਟੇਪ ਥੱਲੇ ਪਈ ਆ, ਹੋਰ ਵੀ ਹੈਗੀ ਆ। ਚਲੋ ਸਰ ਗਿਆ ਇਹਦਾ ਤਾਂ। ਦੇਖ ਕੇ ਆਇਆ ਫੋਨ ਆਇਆ।
ਹੁਣ ਆ ਗਿਆ।
ਨਹੀਂ ਕੱਲਾ ਉਦਾਸ ਜਿਹਾ ਰਹੂ ਵਿਚਾਰਾ।
ਹੁਣ ਤੇ ਗੱਤਾ ਸੈੱਟ ਹੋ ਗਿਆ ਪੂਰਾ।
ਹਾਂ, ਗੱਤਾ ਤਾਂ ਹੋ ਗਿਆ,
ਦੇਖ ਲੈ, ਮੈਨੂੰ ਤਾਂ ਪਤਾ ਨਹੀਂ ਪਤਾ
ਛੱਡ ਦੇਣਾ। ਨਹੀਂ ਕੱਲਾ ਉਹੀ ਉਦਾਸ ਉਦਾਸ ਜਿਹਾ ਫਿਰੂਗਾ ਇੱਥੇ।
ਲੜਨਾ ਪੈਣਾ ਫਿਰ।
ਉਹ ਆਪਣੇ ਆੜੀ ਨਾਲ ਕਿਵੇਂ ਲੜ ਪਊ ਉਹ?
ਚੱਲ ਦੇਖ ਲੈ, ਲਿਆ ਚੱਕ ਲਿਆ,
ਹੂੰ
ਉਧਰ ਹੀ ਲੈ ਜਾ ਪਿੰਜਰੇ ਨੂੰ, ਉੱਥੋਂ ਪਾ ਲਿਆ ਵਿੱਚ ਇਹਦੇ। ਤੇ ਫਿਰਦਾ ਵਾ।
ਹੂੰ ਹੂੰ ਹਾਂ ਵੀ ਲੈ ਜਾਂਦੇ ਆ।
ਆ ਸਮਾਨ ਇਕੱਠਾ ਕਰ ਲਾ ਤੇ ਉਹਨੂੰ ਚੱਕ ਲਿਆ।
ਹੂੰ ਇਹਨਾਂ ਨੂੰ ਮੈਂ ਪਲੱਸ ਵੀ ਮਰਲ ਦਵਾਈ ਦਿੰਦਾ।
ਪਾਣੀ ਵਾਲੀ ਹੈ।
ਹੂੰ
ਉੱਤੋਂ ਤੂੰ ਵੀ ਉੱਠ ਖੜਿਆ ਕਰ।
ਇੱਕ ਟੈਰਾਮਾਈਸਿਨ ਦੇ ਦੇਣਾ, ਇਹ ਉਵੇਂ ਨਹੀਂ।
ਹੂੰ
ਹੂੰ ਹੁਣ
ਇਹ ਇਹਦਾ ਪਾਊਡਰ ਆ ਹੋਈ ਨਾ।
ਐ ਪਾਊਡਰ ਇੱਕ ਡੱਬੇ 'ਚ ਕੱਢਿਆ ਸੀ, ਐ ਤੇ ਉਹ ਵੀ ਹੋਇਆ, ਬਸ ਥੋੜਾ ਸਲਾਬਾ ਆਇਆ।
ਆ ਜਾ, ਉਹ ਦੇਖੋ ਤੋਤੇ ਨੂੰ ਦਵਾਈ ਦਵਾਈ ਦਿੰਦੇ ਆ, ਕੋਈ ਕੀ ਦਾ ਹੁੰਦਾ। ਅਭੀ ਸੱਤ ਹਜ਼ਾਰ ਰੁਪਇਆ ਹੋਰ ਦੇ ਦੀ।
ਤੇ ਹੁਣ ਇਹ ਦਵਾਈ ਦੇ ਦੂੰਗਾ ਤੇ ਇਹ ਨਾਲ ਥੋੜਾ ਠੀਕ ਹੋ ਜਾਊਗਾ। ਤੇ ਜਿਹੜੀ ਆ ਸੱਟ ਆ ਖੂਨ ਖਾਨੇ ਦਾ ਰੁਕ ਜੂਗਾ ਤੇ ਹੋ ਜਾਊਗਾ ਥੋੜਾ ਜਿਹਾ ਟਾਈਮ ਠੀਕ। ਤੇ ਨਾਲ ਇਹਦਾ ਇੱਕ ਦੂਸਰਾ ਆੜੀ 'ਚ ਛੱਡ ਦਾਂਗੇ, ਤੇ ਇਹਦਾ ਇਕੱਲੇ ਨੇ ਤਾਂ ਜੀ ਨਹੀਂ ਲੱਗਣਾ ਤੇ।
ਆਈ ਹੈ ਸੋਲਰ ਤੇ ਵੀ ਆਪਣੀ ਹੋ ਗਈ ਬਾਰਾਂ ਪੰਜ।
ਇਹ ਦਾਣੇ ਨਹੀਂ ਹੁੰਦੇ ਆ।
ਹਾਂ,
ਨਹੀਂ, ਸਲਾਬੀ ਹੋਈ ਹੋਈ ਹੈ।
ਤੇ ਆਪਣਾ
ਹਮ, ਕਿਸੇ ਉਹ ਚ ਪਾ ਲੈਣਾ ਸੀ, ਬੋਤਲ ਬਾਤਲ ਉਹ ਚ, ਡੱਬੇ ਚ।
ਉਹ ਦੂਸਰੀ ਹੈਗੀ ਆ, ਦੂਸਰੀ ਉਵੇਂ ਪਾਈ ਹੋਈ ਆ।
ਇਹ ਜਾਣੀ ਗਿਆਰਾਂ ਕੁ ਹਜ਼ਾਰ ਦਾ ਸਿੱਧਾ ਬਣਦਾ ਉੱਤੇ ਆਪਾਂ ਜੀ ਐਸ ਟੀ ਹੋ ਗਈ ਤੇ ਫਿਰ
ਚਲੋ ਹੁਣ ਇਹ ਤਾਂ ਦਵਾਈ ਤਾਂ ਪੈ ਗਈ ਆਪਣੀ, ਤੇ ਹੁਣ ਇੱਕ ਤਾਂ ਪਹਿਲਾਂ ਇਹਦਾ ਸਾਥੀ ਜਿਹਾ ਫੜ ਲਿਆਨੇ ਆ, ਤੇ ਹੁਣ ਆ ਪਾਣੀ ਦੇ ਦੇ ਇਹਨੂੰ ਤੇ ਥੋੜਾ ਮਿਕਸ ਜਿਹਾ ਕਰਦੀ ਹਾਂ।
ਬਾਕੀ ਪਹਿਲਾਂ ਗੱਲ ਕਰ ਲਈ ਸੀ, ਪਹਿਲਾਂ ਅਠਾਰਾਂ ਕਹਿੰਦਾ ਸੀਗਾ, ਹੁਣ ਅਠਾਰਾਂ ਘੱਟ ਕਰ ਦਿੰਦਾ, ਕਹਿੰਦਾ ਚੱਲ ਕਰਾ ਦੇ। ਕਹਿੰਦਾ ਵੀ ਜਾਣੀ ਤੈਨੂੰ ਕਰਾਉਣ ਦੀ ਲੋੜ ਨਹੀਂ, ਵੀ ਹੋਰਾਂ ਦਾ ਜਿਹੜਾ ਕੁਛ ਸਭ ਤੋਂ ਕਰਾਉਣਾ, ਮੈਂ ਆਪੇ ਹੀ ਕਰਾ ਲੂੰਗਾ ਜਿਹੜਾ ਕੁਛ।
ਹੁਣ ਆਹ ਇਹਦਾ ਪਾਣੀ ਪੀਲਾ ਜਿਹਾ ਹੋ ਗਿਆ, ਹੁਣ ਬਸ ਇਹਨੂੰ ਧਰ
ਉਹ ਤਾਂ ਉਹਨਾਂ ਨੇ ਆਪਾਂ ਨੂੰ ਦੇ ਦੇਣੇ,
ਇਹ ਘੱਟ ਨਹੀਂ
ਦਿੰਦੇ।
ਆਪਣੇ ਆਪ ਨੂੰ।
ਲੱਗਦੀ ਦਵਾਈ?
ਹਾਂ, ਉਹ ਫਿਰ ਜੇ ਉਹ ਉਹ ਨਹੀਂ ਮੰਨਦੇ, ਉਹ ਕਹਿੰਦਾ ਚੱਲ ਦੇ ਦੂੰਗਾ ਪਹਿਲਾਂ।
ਦੇਖਣ ਚ ਲੱਗਦੀ ਹੈ, ਪਾਣੀ ਤਾਂ ਇਦੋਂ ਵੀ ਘੱਟ ਹੁੰਦੀ ਹੈ। ਇੰਨੇ ਪਾਣੀ ਦੇ ਦੋ ਲੀਟਰ ਚ ਵੀ ਥੋੜੀ ਪੈਂਦੀ ਹੈ, ਦੇਖਣ ਚ ਹੀ ਲੱਗਦੀ।
ਇੱਕ ਮੈਂ ਹੋਰ ਦੇਖਿਆ, ਇੱਥੇ ਹੜ੍ਹ ਪੀੜਤਾਂ ਨੂੰ ਪੈਸੇ ਇਕੱਠੇ ਕਰਦੇ ਆ, ਜਿੰਨੇ ਨਾ ਵੀ ਤੂੰ ਆਪਣੇ ਪੰਜਾਹ ਰੁਪਏ ਦੇ ਦੇ ਤੂੰ, ਉਹ ਡੈਡੀ ਹੁਣੀ ਐਵੇਂ ਕਰਦੇ ਹੁੰਦੇ ਆ।
ਬਾਹਲੀ ਤਾਂ ਫਿਰ ਅਸਰ ਬਾਹਲਾ ਹੋ ਜਾਂਦਾ। ਤੋਤਾ ਵੀ ਤਾਂ ਇੱਕ ਹੀ ਆ।
ਹਾਂ ਹਾਂ, ਇਹ ਮੈਂ ਇੱਕ ਤਾਂ
ਹੁਣ ਦੂਸਰਾ ਫੜ ਲਿਆ ਨੇ ਤੋਤਾ। ਉਹ ਬਾਹਰ ਨਿਕਲ ਜਾਣਾ ਮੈਂ ਹੁਣ ਜੇ ਚੱਕਿਆ। ਛੱਡ ਦੇ।
ਇਹ ਤਾਂ ਬੜੀ ਸਾਲਾਂ ਚ ਮਾਰ।
ਪਹਿਲਾਂ ਪਹਿਲਾਂ ਕਰੂਗਾ ਅਸਰ। ਛੱਡ ਦੇ ਨਾ ਬਸ।
ਹਮ,
ਅਰੇ ਹੁਣ ਖੁਸ਼ ਹੋ ਗਿਆ ਦੋਨੇ। ਨਹੀਂ ਤਾਂ ਪਹਿਲਾਂ ਵਿਚਾਰਾ ਸੁੱਤਾ ਜਿਹਾ ਪਿਆ ਸੀ। ਦਾਣਾ ਪਾਣੀ ਹੈਗਾ, ਹੁਣ ਇਹਨਾਂ ਨੂੰ ਇੱਥੇ ਹੀ ਰਹਿਣ ਦਿਓ।
ਬਸ ਇੱਥੇ ਰਹਿਣਗੇ ਹੁਣ ਇਹ?
ਹਾਂ, ਤੇ ਆ ਦਵਾਈ ਨੇ ਦੇਖਿਆ ਲੱਗ ਨਾ ਪਾਣ ਵਾਲਾ ਜਿਹਾ ਇਹਨੂੰ।
ਹਮ,
ਚਲੋ ਹੁਣ ਬਸ ਕਰਦੇ ਹੁਣ।
ਕਿੱਥੇ?
ਆ ਦੇਖੋ ਲੱਗ ਗਈ ਖੇਡਣ,
ਹਮ ਹਮ,
ਹੁਣ ਐਕਟਿਵ ਹੋ ਗਿਆ ਪੂਰਾ ਇਹ। ਚਲੋ ਬਸ ਕਰੋ ਹੁਣ। ਫਿਰ ਆਹ ਨੈਟ ਰੱਖਿਆ ਨਾ, ਦਵਾਈਆਂ ਹੋਰ ਜਿਹੜੀਆਂ ਦੇਣੀਆਂ ਨਾਲ ਦੀ ਨਾਲ ਦੇ ਦੂਗਾ, ਦੱਸ ਦਿਓ।
ਬਸ। ਹਮ।
ਤੇ ਬਾਕੀ ਅੱਜ ਦੇ ਵਲੌਗ ਚ ਇੰਨਾ ਹੀ ਸੀਗਾ। ਤੇ ਹੁਣ ਇਹਦਾ ਜਿਹੜਾ ਆੜੀ ਸੀ ਇਹ ਨਾਲ ਛੱਡਤਾ, ਹੁਣ ਖੇਡਣ ਲੱਗ ਗਏ ਦੋਨੇ ਹੀ। ਬਾਕੀ ਅੱਜ ਦੇ ਵਲੌਗ ਚ ਇੰਨਾ ਹੀ ਸੀਗਾ। ਵੀਡੀਓ ਨੂੰ ਲਾਈਕ ਕਰੋ, ਚੈਨਲ ਸਬਸਕ੍ਰਾਈਬ ਕਰੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।